ਅੰਮ੍ਰਿਤ ਅਜੇ ਨਹੀਂ ਛਕਿਆ, ਕੋਈ ਗੱਲ ਨਹੀਂ, ਜਦੋਂ ਕਿਤੇ ਸਮਾਂ ਆਏਗਾ ਮਹਾਰਾਜ ਨੇ ਆਪੇ ਕਿਰਪਾ ਕਰ ਦੇਣੀ ਹੈ। ਘੱਟੋ ਘੱਟ ਮੂਲ ਮੰਤਰ ਤਾਂ ਜਪੀਏ, ਮੂਲ ਮੰਤਰ ਸਾਹਿਬ ਨਾਲ ਜੁੜੀਏ ਆਪਾਂ। ਗੁਰੂ ਮਹਾਰਾਜ ਨੂੰ ਇਹ ਗੱਲ ਕਹੀਏ, ਸੱਚੇ ਪਾਤਸ਼ਾਹ ਮੈਨੂੰ ਆਪਣਾ ਬਣਾ ਲਓ ਮਹਾਰਾਜ, ਇੰਨੀ ਗੱਲ ਤਾਂ ਕਹਿ ਸਕਦੇ ਹਾਂ। ਗੁਰੂ ਨਾਨਕ ਸਾਹਿਬ ਦੀ ਫੋਟੋ ਅੱਗੇ ਖੜ ਕੇ ਕਹੋ, ਸੱਚੇ ਪਾਤਸ਼ਾਹ ਮੈਨੂੰ ਆਪਣਾ ਬਣਾ ਲਓ ਮਹਾਰਾਜ। ਉਸ ਦਿਨ ਤੋਂ ਹੀ ਕਰਾਮਾਤ ਸ਼ੁਰੂ ਹੋ ਜਾਣੀ ਹੈ। ਆਪਾਂ ਇੱਕ ਵਾਰੀ ਵੀ ਨਹੀਂ ਕਿਹਾ ਮਹਾਰਾਜ ਨੂੰ ਵੀ ਮੈਨੂੰ ਆਪਣਾ ਬਣਾ ਲਓ। ਆਪਣੇ ਆਪਣੇ ਮਨ ਤੋਂ ਪੁੱਛ ਕੇ ਦੇਖੋ ਵੀ ਕਿਹਾ ਕਦੇ ਵੀ ਫੋਟੋ ਦੇ ਸਾਹਮਣੇ ਆਪਾਂ ਕਿਹਾ ਹੋਵੇ ਵੀ ਮਹਾਰਾਜ ਮੈਨੂੰ ਆਪਣਾ ਬਣਾ ਲਓ, ਜਿਹੜਾ ਕੰਮ ਤੁਹਾਨੂੰ ਚੰਗਾ ਲੱਗਦਾ ਉਹ ਮੈਥੋਂ ਕਰਾਓ? ਕਦੇ ਨਹੀਂ ਆਪਾਂ ਕਿਹਾ। ਆਪਾਂ ਬਸ ਕਹਿੰਦੇ ਆ, ਆਹ ਮਿਲ ਜੇ ਜੀ, ਉਹ ਮਿਲ ਜੇ, ਮੈਨੂੰ ਆਹ ਦੇ ਦਿਓ ਜੀ। ਮੰਗਾਂ ਕਿਰਪਾ ਤਾਂ ਜਦੋਂ ਇੱਕ ਵਾਰੀ ਜੁੜ ਗਏ ਨਾ ਗੁਰੂ ਨਾਨਕ ਸਾਹਿਬ ਨੂੰ, ਤੁਸੀਂ ਇੰਨੀ ਗੱਲ ਕਹਿਤੀ ਮਹਾਰਾਜ ਮੈਨੂੰ ਆਪਣਾ ਬਣਾ ਲਓ, ਜਿੰਨੇ ਉਹਨਾਂ ਕੋਲ ਪਦਾਰਥ ਨੇ ਉਹਨਾਂ ਨੇ ਤੁਹਾਡੀ ਝੋਲੀ 'ਚ ਪਾ ਦੇਣੇ ਸਾਰੇ। ਗੱਜ ਕੇ ਆਖੋ ਸਤਿਨਾਮ।